ਏਰੀਆ ਦੇ ਵਿੱਚ ਮੋਟਰਸਾਈਕਲ ਕਾਫੀ ਚੋਰੀ ਹੋ ਰਹੇ ਆ, ਜੋ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਅ, ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਖੱਕ ਜੀ ਤੇ ਅ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਹੈ ਇਹ ਸਾਰਾ ਉਹਨਾਂ ਨੇ ਸਪੈਸ਼ਲ, ਮਤਲਬ ਜ਼ੀਰੋ ਟੋਲਰੈਂਸ ਹੈ, ਜਿਹੜਾ ਕੋਈ ਵੀ ਕ੍ਰਿਮੀਨਲ ਹੈ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਖਸ਼ਿਆ ਨਹੀਂ ਜਾਏਗਾ। ਤੇ ਉਸੇ ਉਸ ਪਾਲਿਸੀ ਤਹਿਤ ਹੀ ਇਹਨਾਂ ਨੇ ਜਿਹੜੀ ਹੈ, ਇਹਨਾਂ ਕੋਲ ਇਨਫੋਰਮੇਸ਼ਨ ਆਈ ਵੀ ਮੋਟਰਸਾਈਕਲ ਚੋਰੀ ਕਰਨ ਵਾਲਾ ਇੱਕ ਗਰੋਹ ਸਰਗਰਮ ਹੈ, ਜਿਹਦੇ ਤਹਿਤ ਇਹਨਾਂ ਨੇ ਸ਼ੰਕਰਪੁਲੀ ਤੇ ਨਾਕਾ ਲਾਇਆ ਸੀਗਾ। ਇੱਥੇ ਇੱਕ ਸੁਨੀਲ ਕੁਮਾਰ ਅਹ, ਜਿਹੜਾ ਹੈਗਾ ਵਾ ਬੋਪਾਰਾਏ ਕਲਾਂ ਦਾ ਤੇ ਜਸਕਰਨ ਸਿੰਘ ਸੀਗਾ ਚੱਕ ਕਲਾਂ ਦਾ। ਇਹ ਦੋਨਾਂ ਨੂੰ ਉਹਨਾਂ ਨੇ ਦੋ ਮੋਟਰਸਾਈਕਲਾਂ ਤੇ, ਵੱਖ-ਵੱਖ ਮੋਟਰਸਾਈਕਲਾਂ ਤੇ ਜਿਹੜਾ ਕਾਬੂ ਕੀਤਾ। ਉਹਨਾਂ ਨੂੰ ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਇੱਕ ਹੋਰ ਬੰਦੇ ਦਾ ਨਾਮ ਡਿਸਕਲੋਜ਼ ਕੀਤਾ, ਗੁਰਪ੍ਰੀਤ ਸਿੰਘ, ਜਿਹੜਾ ਕਿ ਚੱਕ ਕਲਾਂ ਦਾ ਰਹਿਣ ਵਾਲਾ ਹੈ, ਤੇ ਉਹਦੇ ਕੋਲੋਂ ਵੀ ਮੋਟਰਸਾਈਕਲ ਬਰਾਮਦ ਹੋਇਆ ਇੱਕ। ਔਰ ਇਹਨਾਂ ਤੋਂ ਜਦੋਂ ਹੋਰ ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ ਤੇ ਦੋ ਐਕਟਿਵਾ ਤੇ ਦੋ ਹੋਰ ਮੋਟਰਸਾਈਕਲ, ਯਾਨੀ ਇਨ ਟੋਟਲ ਪੰਜ ਮੋਟਰਸਾਈਕਲ ਤੇ ਦੋ ਐਕਟਿਵਾ ਇਹਨਾਂ ਕੋਲ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਨੇ ਹੁਣ ਤੱਕ।
ਤੇ ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ?
ਅਹ ਇਹਦੇ ਵਿੱਚ ਜਿਹੜਾ ਸੁਨੀਲ ਹੈਗਾ ਜੀ, ਸੁਨੀਲ ਤੇ ਦੋ ਮੁਕੱਦਮੇ ਦਰਜ ਹੈ, ਇੱਕ ਚੋਰੀ ਦਾ ਹੈ ਤੇ ਇੱਕ ਐਨਡੀਪੀਐਸ ਐਕਟ ਦਾ ਹੈ। ਔਰ ਜਿਹੜਾ ਹੈਗਾ ਵਾ ਆਪਣਾ ਅਹ ਜਸਕਰਨ, ਇਹਦੇ ਉੱਪਰ ਇੱਕ ਜਿਹੜਾ ਚੋਰੀ ਦਾ ਮੁਕੱਦਮਾ ਦਰਜ ਹੈ ਜੀ।
ਇਹ ਜਿਹੜੇ ਹੈਗੇ ਆਪਸ ਦੇ ਵਿੱਚ ਕਿੱਦਾਂ ਇਹਨਾਂ ਦਾ ਤਾਲਮੇਲ ਕਿੱਦਾਂ ਬਣਿਆ ਹੋਇਆ? ਜਿਹੜੇ ਆਪਸ ਦੇ ਵਿੱਚ ਇਹ ਮੇਲ ਕਰਦੇ ਹੈਗੇ ਆ?
ਉਹ ਇਹ ਜੀ
ਇਹ
ਇਹ ਜੀ ਮਾਈਂਡ ਲਾਈਕਸ, ਜਿਹੜਾ ਮਾਈਂਡ ਲਾਈਕਸ ਜਿਹੜੇ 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 ਲਾਈਕ ਜਿਹੜੇ ਜਿਹੜੇ ਅਹ ਜਿਨ੍ਹਾਂ ਦਾ ਸੇਮ ਵਿਚਾਰਧਾਰਾ ਹੋਏ, ਉਹ ਇਕੱਠੇ ਹੋਈ ਜਾਂਦੇ ਨੇ ਤੇ ਮ- ਉਹ ਬਸ ਉਸੇ ਹਿਸਾਬ ਦੇ ਨਾਲ ਹੀ ਇਕੱਠੇ ਹੋ ਗਏ।
ਨਸ਼ੇ ਵਗੈਰਾ ਦੇ ਵੀ ਆਦੀ ਹੈ ਇਹ?
ਜੀ ਹਾਂ, ਨਸ਼ਾ ਵੀ ਕਰਦੇ ਨੇ।
ਇਹ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਹਨਾਂ ਦੇ ਜੇ ਕੇਸ ਇੱਕ ਸੌ ਸਤਾਰਾਂ ਨੰਬਰ ਐਫ ਆਈ ਆਰ ਜਿਹੜੇ ਰੈਲੇਵੈਂਟ ਸੈਕਸ਼ਨ ਦੇ ਤਹਿਤ ਇਹਨਾਂ ਤੋਂ ਦਰਜ ਕੀਤੀ ਗਈ ਹੈ ਔਰ ਇਹਨਾਂ ਦਾ ਰਿਮਾਂਡ ਲੈ ਕੇ ਤੇ ਇਹਨਾਂ ਕੋਲ ਹੋਰ ਵੀ ਜਿਹੜੀ ਰਿਕਵਰੀਜ਼।
ਕਿਹੜੇ ਕਿਹੜੇ ਇਲਾਕੇ 'ਚੋਂ ਜੀ ਸਰ ਮੋਟਰਸਾਈਕਲ ਚੱਕਦੇ ਸੀ?
ਇਹ ਜੀ ਅਜੇ ਕੁਛ ਇੱਕ ਤਾਂ ਪਤਾ ਕੀਤਾ ਹੈ, ਕੁਛ ਇੱਕ ਜਿੱਦਾਂ ਇਹਨਾਂ ਨੇ ਇੱਕ ਬੱਸ ਸਟੈਂਡ ਜਲੰਧਰ ਤੋਂ ਚੋਰੀ ਕੀਤਾ ਸੀਗਾ, ਇੱਕ ਨਕੋਦਰ ਚੌਂਕ ਦੇ ਲਾਗੇ ਉਹਨਾਂ ਨੇ ਚੋਰੀ ਕੀਤਾ ਸੀਗਾ, ਇੱਕ ਅਹ, ਨਕੋਦਰ ਚੌਂਕ ਤੋਂ ਪਰਲੀ ਸਾਈਡ ਤੋਂ। ਜ਼ਿਆਦਾਤਰ ਨਕੋਦਰ ਚੌਂਕ ਜਿਹੜਾ ਹੈ, ਨਕੋਦਰ ਚੌਂਕ ਦੇ ਲਾਗੇ ਤਿੰਨ ਚਾਰ ਤਾਂ ਨਕੋਦਰ ਚੌਂਕ ਦੇ ਲਾਗੇ ਉਹਨਾਂ ਨੇ ਚੋਰੀ ਕੀਤੇ ਸੀਗੇ।
ਤੇ ਸਿਟੀ ਵਿੱਚੋਂ?
ਤੇ ਹਜੇ ਉਹ ਬਾਕੀ ਜਿਹੜੇ ਬਾਕੀ ਜਿਹੜੇ ਆ, ਅਸੀਂ ਉਹਨਾਂ ਦੇ ਜਿਹੜੇ ਚੈਸੀ ਨੰਬਰ, ਇੰਜਨ ਨੰਬਰਸ ਤੋਂ ਤੇ ਓਨਰਸ ਦਾ ਪਤਾ ਕਰ ਰਹੇ ਆ, ਕਿਉਂਕਿ ਇਹ ਵੀ ਅਹ, ਨਸ਼ੇ ਦੀ ਲੋਰ ਦੇ ਵਿੱਚ ਚੋਰੀਆਂ ਚਾਰੀਆਂ ਕਰਦੇ, ਕਈ ਚੀਜ਼ਾਂ ਇਹਨਾਂ ਦੇ ਨਹੀਂ ਵੀ ਦਿਮਾਗ 'ਚ ਰਹਿੰਦੀਆਂ। ਤੇ ਉਹ ਵੀ ਅਸੀਂ ਰਿਮਾਂਡ ਲੈ ਕੇ ਇੱਕ ਤਾਂ ਇਹਨਾਂ ਨੂੰ ਪੁੱਛਗਿੱਛ ਕਰਾਂਗੇ, ਇੱਕ ਉਹਦੇ ਨਾਲ ਕੋਲੈਬੋਰੇਟ ਕਰਾਂਗੇ ਕਿ ਜਿਹੜੇ ਰਿਕਵਰਡ ਵਹੀਕਲਸ ਹੈਗੇ ਆ, ਉਹਦੇ ਓਨਰ ਕਿਹੜੇ ਆ। ਉੱਥੋਂ ਸਾਨੂੰ ਪਤਾ ਲੱਗੇਗਾ ਵੀ ਐਗਜ਼ੈਕਟਲੀ ਕਿੱਥੋਂ ਕਿੱਥੋਂ ਚੋਰੀ ਹੋਏ ਆ ਤੇ ਕਿਹੜੇ ਕਿਹੜੇ ਹੋਰ ਪਰਚਿਆਂ ਦੇ ਖਿਲਾਫ ਜਿਹੜੇ ਦਰਜ ਹੋਏ ਆ।
ਸਰ, ਕਾਬੂ ਕਿੱਥੋਂ ਕੀਤੇ ਗਏ?
ਇਹਨਾਂ ਨੂੰ ਜੀ ਸ਼ੰਕਰਪੁਲੀ ਤੋਂ ਕਾਬੂ ਕੀਤਾ ਗਿਆ ਜੀ।
ਸਰ
ਸਰ, ਹੁਣ ਕੀ ਇਹਨਾਂ ਤੇ ਕਾਰਵਾਈ ਕੀਤੀ?
ਇਹਨਾਂ ਦੇ ਜਿਹੜੇ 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 ਚੋਰੀ ਦੇ ਸੈਕਸ਼ਨਸ ਆ ਸਾਰੇ ਉਹ ਲਾ ਕੇ ਜੀ ਉਹ- ਉਹਦੇ ਤਹਿਤ ਇਹਨਾਂ ਦਾ ਜਿਹੜਾ ਕੇਸ ਰਜਿਸਟਰ ਕੀਤਾ ਗਿਆ।
ਸਰ, ਇਹਨਾਂ ਦੇ ਹੋਰ ਵੀ ਸਾਥੀ ਹੈਗੇ ਆ?
ਹਾਂ, ਉਹ ਅਜੇ ਵੈਰੀਫਾਈ ਕਰਨਾ ਬਾਕੀ ਹੈ ਜੀ। ਉਹ ਇਹਨਾਂ ਕੋਲ ਹੋਰ ਪੁੱਛਗਿੱਛ ਕਰਾਂਗੇ ਇਹਨਾਂ ਦਾ ਰਿਮਾਂਡ ਲੈ ਕੇ, ਤੇ ਜੇ ਕੋਈ ਹੋਰ ਸਾਹਮਣੇ ਆਇਆ ਤਾਂ ਉਹ ਵੀ ਬੁੱਕ ਕੀਤਾ ਜਾਏਗਾ ਜੀ।
ਜੀ, ਇਹਨਾਂ ਵਿੱਚੋਂ ਕੋਈ ਰਡਾਰ ਤੇ ਸੀ ਤੁਹਾਡੇ ਕੋਲ?
ਅਹ ਮ- ਅਹ ਦੇਖੋ ਜੀ, ਵੈਸੇ ਤੇ ਅਸੀਂ ਤਕਰੀਬਨ ਜਿਹੜੇ ਵੀ ਬੇਲ ਆਊਟ ਕ੍ਰਿਮੀਨਲਸ ਹੈ, ਜਿਹੜੇ ਜ਼ਮਾਨਤ ਤੇ ਆ, ਅਸੀਂ ਸਾਰਿਆਂ ਦੀ ਉਹਨਾਂ ਦੀ ਸਰਵੇਲੈਂਸ ਨਿਗਰਾਨੀ ਕਰਦੇ ਹੀ ਰਹਿੰਦੇ ਆ ਜੀ, ਤੇ ਸਾਰੇ ਹੀ ਅਸੀਂ ਰਡਾਰ ਤੇ ਰੱਖੀਦੇ ਆ। ਬਟ ਜਿਹੜੇ ਦੇ ਬਾਰੇ ਸਾਨੂੰ ਕੋਈ ਕਲੂ ਮਿਲ ਜੇ ਜਾਂ ਦੂਜਾ ਮਿਲ ਜੇ, ਉਹ ਉਹ ਫਿਰ ਕਾਬੂ
ਸਾਨੂੰ ਪਤਾ ਲੱਗਾ ਇਹਨਾਂ ਵਿੱਚੋਂ ਇੱਕ ਕ੍ਰਿਮੀਨਲ ਜਿਹੜਾ ਦੋਸ਼ੀ ਪਾਇਆ ਗਿਆ, ਉਹ ਸੌਰੀ ਆਰੋਪੀ ਪਾਇਆ ਗਿਆ, ਉਹ ਆਲਰੇਡੀ ਬੇਲ ਤੇ ਸੀ।
ਜੀ ਹਾਂ, ਇਹ ਵੀ ਜਿਹੜੇ ਨੇ ਬੇਲ ਤੇ ਨੇ ਜੀ। ਇਹ ਵੀ ਜਿਹੜੇ ਨੇ ਦੋ ਜਣੇ ਜਿਹੜੇ ਹੈਗੇ ਆ ਜੀ, ਕਿਉਂਕਿ ਮੈਂ ਤੁਹਾਨੂੰ ਆਲਰੇਡੀ ਦੱਸਿਆ ਵੀ ਜਿੱਦਾਂ ਸੁਨੀਲ ਤੇ ਦੋ ਕੇਸ ਰਜਿਸਟਰਡ ਆ ਤੇ ਜਸਕਰਨ ਤੇ ਇੱਕ ਹੈ, ਉਹਦੇ ਵਿੱਚ ਇਹ ਦੋਨੇ ਬੇਲ ਤੇ ਆ ਜੀ, ਦੋਨੇ ਬੇਲ ਆਊਟ ਨੇ ਜੀ। ਤੇ ਬਿਲਕੁਲ ਜਿਹੜੇ ਬੇਲ ਆਊਟ ਹੁੰਦੇ ਆ, ਉਹਨਾਂ ਦਾ ਅਸੀਂ ਸਪੈਸ਼ਲ ਉਹਨਾਂ ਦੀ ਨਿਗਰਾਨੀ ਰੱਖੀ ਦੀ ਹੈ ਜੀ।
ਸਰ, ਇੱਕ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਵਾ ਤੀਹ ਤਿੰਨ ਤਿੰਨ ਜਣੇ ਚੜ੍ਹ ਕੇ ਜਾਂਦੇ ਨੇ ਮੋਟਰਸਾਈਕਲਾਂ ਤੇ, ਜਾਂ ਜਿਨ੍ਹਾਂ ਦੇ ਬਿਨਾਂ ਨੰਬਰ ਤੋਂ ਘੁੰਮਦੇ ਨੇ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਊਗੀ?
ਅਹ ਉਹਨਾਂ ਤੇ ਜੀ ਬਿਲਕੁਲ ਉਹਨਾਂ ਤੇ ਹੁਣ ਨਹੀਂ ਜੀ, ਉਹਨਾਂ ਤੇ ਅ, ਸਾਡਾ ਪੱਕਾ ਹੀ ਹੈਗਾ ਜੀ। ਅਹ ਇਹਦੇ ਵਾਸਤੇ ਸਪੈਸ਼ਲੀ ਐਸਐਸਪੀ ਸਾਹਿਬ ਅਹ, ਸਾਡੇ ਈਆਰਬੀ ਟੀਮਸ ਬਣਾਈਆਂ ਨੇ, ਜਿਹੜੀ ਰਾਉਂਡ ਦੀ ਕਲੌਕ ਜਿਹੜੀ ਜਿਹੜੀ ਅਹ, ਹਰ ਇੱਕ ਥਾਣੇ ਵਾਈਜ਼ ਇੱਕ ਇੱਕ ਈਆਰਬੀ ਟੀਮ ਹੈ, ਜਿਹਦੀ ਕੰਪੋਜੀਸ਼ਨ ਦੇ ਵਿੱਚ ਤਿੰਨ ਬੰਦੇ ਤਾਂ ਅਹ, ਹਰ ਟਾਈਮ ਜਿਹੜੇ ਆ ਉਹ ਪ੍ਰੈਜ਼ੈਂਟ ਹੁੰਦੇ ਹੀ ਹੁੰਦੇ ਆ, ਔਰ ਉਹਨਾਂ ਦਾ ਸਪੈਸ਼ਲ ਕੰਮ ਹੈ ਵੀ ਉਹ ਚਲਾਨ ਹੀ ਕਰਦੇ ਨੇ। ਇਸ ਤੋਂ ਇਲਾਵਾ ਸਪੈਸ਼ਲ ਜਿਹੜਾ ਅਸੀਂ ਸਪੌਟਸ ਆਇਡੈਂਟੀਫਾਈ ਕੀਤੇ ਆ, ਜਿੱਥੇ ਜਿਹੜੇ ਸਨੈਚਿੰਗ ਸਪੌਟਸ ਤੇ ਟਾਈਮ ਉਹਦਾ ਕਿ ਕਿਸ ਟਾਈਮ ਵੇਲੇ ਕਿੱਥੇ ਸਨੈਚਿੰਗ ਹੁੰਦੀ ਹੈ, ਕਿੱਥੇ ਕੋਈ ਸਟਰੀਟ ਕ੍ਰਾਈਮ ਹੁੰਦਾ ਹੈ, ਉਸ ਜਗ੍ਹਾ ਤੇ ਜਾ ਕੇ ਅਸੀਂ ਸਪੈਸ਼ਲ ਜਿਹੜੀ ਨਾਕਾਬੰਦੀ ਪਲਾਨ ਕਰਕੇ ਉੱਥੇ ਵੀ ਜਿਹੜੇ ਉਹ ਚਲਾਨ ਕਰਦੇ ਆ। ਉਹਦੇ ਵਿੱਚ ਸਪੈਸ਼ਲ ਜਿਹੜਾ ਦੇਖਿਆ ਜਾਂਦਾ ਵਾ, ਜਿਹੜਾ ਤੁਸੀਂ ਪੁਆਇੰਟ ਆਊਟ ਕੀਤਾ ਵਾ ਵੀ ਮੋਟਰਸਾਈਕਲ ਵਿਦਆਊਟ ਨੰਬਰ ਤੇ ਜਾਂ ਤਿੰਨ ਤਿੰਨ ਚੜੇ ਜਾਂ ਹੁੱਲੜਬਾਜ਼ ਜਿਹੜੇ ਆਪਾਂ ਬੇਸਿਕਲੀ ਕਹਿ ਦਈਏ, ਉਹਨਾਂ ਤੇ ਸਾਡਾ ਮੇਨ ਫੋਕਸ ਰਹਿੰਦਾ ਹੈ ਤੇ ਉਹਨਾਂ ਦੇ ਅਸੀਂ ਚਲਾਨ ਉਹਦੇ ਵਿੱਚ ਕਰਦੇ ਹਾਂ ਜੀ।
ਸਰ, ਕਈ ਮੋਟਰਸਾਈਕਲਾਂ ਤੇ ਜਿਹੜਾ ਹੈਗਾ ਨੰਬਰ ਤੋਂ ਬਗੈਰ ਜਿਹੜਾ ਹੈਗਾ ਨੰਬਰ ਹੁੰਦਾ ਵੀ ਆ, ਕਈ ਵਾਰੀ ਮਿੱਟੀ ਲਗਾ ਕੇ ਜਿਹੜਾ ਹੈਗਾ ਵਾ ਕਈ ਘੁੰਮਦੇ ਹੈਗੇ ਆ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਸੇਮ ਹੀ ਹੈ ਜੀ, ਉਹਨਾਂ ਲਈ ਵੀ ਸੇਮ ਹੈ ਜੀ। ਜਿਹੜਾ ਉਹ ਸੈਕਸ਼ਨ ਹੈ ਮੋਟਰ ਵਹੀਕਲ ਐਕਟ ਦਾ, ਉਹ ਸੇਮ ਹੀ ਹੈ ਜੀ। ਜੇ ਜੇ ਨੰਬਰ ਪਲੇਟ ਨਹੀਂ ਲਾਈ ਜਾਂ ਨੰਬਰ ਪਲੇਟ ਤੁਸੀਂ ਗਲਤ ਨੰਬਰ ਪਲੇਟ ਹੈ ਜਾਂ ਨੰਬਰ ਪਲੇਟ ਨੂੰ ਮੋੜਿਆ ਹੋਇਆ, ਉਹ ਰੋਂਗ ਨੰਬਰ ਪਲੇਟ ਦਾ, ਉਹ ਸੇਮ, ਉਹ ਸਾਰਿਆਂ ਵਾਸਤੇ ਸੇਮ ਹੀ ਹੈ ਜੀ ਉਹ।
ਸਾਰੇ ਇਕੱਠੇ ਸੀਗੇ ਤਿੰਨੇ ਜੀ? ਜਦੋਂ ਪਕੜੇ?
ਨਹੀਂ ਜੀ, ਇਹਦੇ ਚ ਦੋ ਦੋ ਜਿਹੜੇ ਆ ਜੀ ਉਹ ਪਹਿਲੇ ਇਕੱਠੇ ਸੀਗੇ, ਜਿਹਦੇ ਵਿੱਚ ਕਿ ਇੱਕ ਸੁਨੀਲ ਤੇ ਜਸਕਰਨ ਜਿਹੜੇ ਆ, ਇਹ ਦੋਨੇ ਪਹਿਲੇ ਇਕੱਠੇ ਅਰੈਸਟ ਕੀਤੇ। ਇਹਨਾਂ ਦੇ ਬਾਅਦ ਦੇ ਵਿੱਚ ਪੁੱਛਗਿੱਛ ਦੇ ਵਿੱਚ ਤੀਸਰਾ ਜਿਹੜਾ ਗੁਰਪ੍ਰੀਤ ਹੈ ਚੱਕ ਕਲਾਂ ਦਾ, ਉਹ ਬਾਅਦ ਚ ਆਇਆ ਇਹਨਾਂ ਦੀ ਪੁੱਛਗਿੱਛ, ਉਹਨੂੰ ਬਾਅਦ ਚ ਅਰੈਸਟ ਕੀਤਾ ਜੀ।
ਸਰ, ਇੱਕ ਨਿੱਕਾ ਜਿਹਾ ਸਵਾਲ।
ਜੀ।
ਆਪਾਂ ਅਕਸਰ ਦੇਖਦੇ ਹਾਂ ਕਿ ਪਬਲਿਕ ਜਿਹੜੀ ਆ ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੀ, ਖਾਸ ਤੌਰ ਤੇ ਇਦਾਂ ਦਾ ਜੇ ਉਹਨਾਂ ਨੂੰ ਪਤਾ ਵੀ ਨਿਗਾਹ ਦੇ ਸਾਹਮਣੇ ਲੱਗ ਰਿਹਾ ਕੋਈ ਹੁੱਲੜਬਾਜ਼ੀ ਕਰ ਰਿਹਾ। ਤੁਸੀਂ ਉਸ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਲੋਕੀ ਤੁਹਾਡਾ ਕੋਆਪਰੇਟ ਕਰਨ, ਤੁਹਾਨੂੰ ਦੱਸਣ ਬਕਾਇਦਾ ਜਾਂ ਇੰਟੀਮੇਟ ਕਰਨ ਕਿਸੇ ਤਰੀਕੇ?
ਹਾਂ, ਦੇਖੋ ਜੀ, ਮੇਰਾ ਬੜਾ ਵਧੀਆ ਤੁਸੀਂ ਸਵਾਲ ਕੀਤਾ। ਇਹ ਤਾਂ ਮੇਰੀ ਰਿਕੁਐਸਟ ਹੈ ਜੀ ਸਾਰਿਆਂ ਨੂੰ, ਇਸ ਤਾਂ ਰਿਕੁਐਸਟ ਹੀ ਕਰ ਸਕਦੇ ਹਾਂ ਜੀ, ਕਿਉਂਕਿ ਤੁਸੀਂ ਆਮ ਸੁਣਿਆ ਹੋਣਾ ਜਦੋਂ ਅਹ, ਜਦੋਂ ਕਿਤੇ ਕੋਈ ਪਬਲਿਕਲੀ ਪੁਲਿਸ ਤੋਂ ਸਾਡਾ ਇੰਟਰੈਕਸ਼ਨ ਹੁੰਦਾ ਹੈ ਆਪਸ 'ਚ, ਕਿ ਲੋਕ ਜਿਹੜੇ ਬਾਹਰ ਜਾ ਕੇ ਆਏ ਹੁੰਦੇ ਉਹ ਬਾਹਰ ਦੀ ਪੁਲਿਸ ਦੀਆਂ ਬਹੁਤ ਐਗਜ਼ਾਮਪਲਸ ਦਿੰਦੇ ਆ ਜੀ ਵੀ ਉੱਥੇ ਦੀ ਪੁਲਿਸ ਇੱਦਾਂ, ਉੱਥੇ ਦੀ ਪੁਲਿਸ ਇੱਦਾਂ।
ਤਾਰੀਫਾਂ ਕਰਦੇ ਬਿਲਕੁਲ।
ਸੋ ਮੈਂ ਇੱਕ ਰਿਕੁਐਸਟ ਕਰਾਂਗਾ ਵੀ ਉੱਥੇ ਦੀ ਪਬਲਿਕ ਦਾ ਵੀ ਆਪਾਂ ਦੇਖੀਏ ਵੀ ਉਹ ਦੇਖੋ ਜੀ, ਉਹ ਜੇ ਸਕਾ ਭਰਾ ਜਾਂ ਉਹਨਾਂ ਦਾ ਸਕਾ ਕੋਈ ਕੋਈ ਕ੍ਰਾਈਮ ਕਰਕੇ ਆ ਜਾਂਦਾ ਤਾਂ ਪਹਿਲੇ ਇਨਫੋਰਮ ਕਰਦੇ ਪੁਲਿਸ ਨੂੰ ਵੀ ਆਹ ਗੱਲ ਹੋਈ ਹੈ ਜੀ।